ਅਸੀਂ ਸਾਰੀ ਤਰ੍ਹਾਂ ਹੀ ਲੜਾਂਗੇ, ਲੀਗਲ ਤੌਰ ਤੇ ਵੀ ਲੜਾਂਗੇ, ਕਿਸਾਨਾਂ ਦੇ ਨਾਲ ਹੋ ਕੇ ਵੀ ਲੜਾਂਗੇ। ਮੈਂ ਤਾਂ ਇਸੇ ਕਰਕੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਵੀ ਛੱਡ ਦਿਓ ਆਪਣੀ ਆਪਣੀ ਲੀਡਰਸ਼ਿਪ ਵੀ ਪਤਾ ਨਹੀਂ, ਕਿਉਂਕਿ ਪੰਜਾਬ ਜਦੋਂ ਲੜਿਆ ਉਹਦੇ ਨਾਲ ਹਰਿਆਣਾ ਵੀ ਲੜਿਆ, ਉਹਦੇ ਨਾਲ ਰਾਜਸਥਾਨ ਵੀ ਲੜਿਆ। ਮੈਂ ਨਹੀਂ ਕਹਿੰਦਾ ਉਹਦੇ ਨਾਲ ਹਰ ਕਿਸਾਨ ਲੜਿਆ ਹੈਗਾ। ਅੱਜ ਪੰਜਾਬ ਦੇ ਕਿਸਾਨ ਦੀ ਜਾਂ ਪੰਜਾਬੀਅਤ ਦੀ ਉਹ ਜਿਹੜੀ ਵਿਰਾਸਤ ਆ ਨਾ, ਉਹਨੂੰ ਖੋਹਣ ਦੀ ਕੋਸ਼ਿਸ਼ ਹੈ ਔਰ ਇਹ ਕੋਸ਼ਿਸ਼ਾਂ ਪਹਿਲਾਂ ਵੀ ਹੋਈਆਂ। ਇਸ ਕਰਕੇ ਇਸ ਕੋਸ਼ਿਸ਼ ਨੂੰ ਮੈਨੂੰ ਲੱਗਦਾ ਇਹਨੂੰ ਵਿਡਰਾਅ ਕਰਨਾ ਚਾਹੀਦਾ ਇਮੀਡੀਏਟਲੀ, ਤਾਂ ਕਿ ਇਹ ਇਦੋਂ ਵੱਧ ਕੇ, ਕਿਉਂਕਿ ਜਦੋਂ ਇਹਦੇ ਤੇ ਲੋਨ ਹੋ ਗਏ, ਕਿਉਂਕਿ ਪੁਲਿਸ ਜਿਹੜੀ ਆ, ਮੰਨ ਲਓ ਕੱਲ੍ਹ ਇੱਕ ਵਪਾਰੀ ਨੂੰ, ਮੈਨੂੰ ਪਤਾ ਹੈਗਾ ਇਸ ਗੱਲ ਦਾ, ਇੱਕ ਵਪਾਰੀ ਨੂੰ CIA ਦੇ ਵਿੱਚ ਬਿਠਾਇਆ ਸੀ, ਉਹਦੀ 100 ਏਕੜ ਜ਼ਮੀਨ ਸੀ, ਭਈ ਹਾਂ ਵੀ ਤੂੰ ਇੱਥੇ ਕੰਸੈਂਟ ਦੇ ਦੇ, ਹੈ ਭਾਵੇਂ ਅਨਕਨਫਰਮਡ ਆ, ਪਰ ਮੈਨੂੰ ਜਿਹੜਾ ਕੰਸਰਨਡ ਬੰਦਾ ਸੀ ਉਹਦਾ ਹੀ ਫੋਨ ਆਇਆ ਵੀ ਮੇਰੇ ਨਾਲ ਆਹ ਹੋ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਸਰਕਾਰ ਇੰਨੀ ਪ੍ਰੈਸ਼ਰਾਈਜ਼ ਕਰ ਰਹੀ ਆ।